ਨੈਰੇਟਿਵ ਹੁਣ ਇਹ ਹੈ ਕਿ ਸਜ਼ਾ ਮਿਲੇਗੀ। ਨੈਰੇਟਿਵ ਲੋਕਾਂ ਤੱਕ ਇਹ ਪਹੁੰਚਾਇਆ ਹੀ ਨਹੀਂ ਜਾ ਰਿਹਾ। ਜੋ ਡਾਇਲੌਗ ਹੈ, ਜੋ ਗੱਲਬਾਤ ਹੈ, ਜੋ ਲੋਕਾਂ ਦੀ ਸੋਚ ਹੈ, ਉਹ ਇੱਥੇ ਤੱਕ ਹੀ ਸੀਮਿਤ ਰੱਖੀ ਜਾ ਰਹੀ ਹੈ ਵੀ ਤੁਹਾਡਾ ਆਦਮੀ ਸਰਕਾਰਾਂ ਦੇ ਨੱਕ ਦੇ ਹੇਠਾਂ ਜਦੋਂ ਇੰਨਾ ਗਲਤ ਕੰਮ ਹੋ ਰਿਹਾ ਹੈ, ਉਹ ਜ਼ਹਿਰ ਵੰਡਣ ਦੇ ਕਾਰਨ ਮੌਤ ਹੋ ਗਈ ਹੈ ਤੇ ਤੁਸੀਂ ਮੁਆਵਜ਼ਾ ਲੈ ਲਓ। ਮੁਆਵਜ਼ੇ ਤੱਕ ਹੀ ਜਿਹੜੀ ਇਹ ਸੋਚ ਰੱਖੀ ਜਾ ਰਹੀ ਹੈ। ਇਹਦੇ ਪਿੱਛੇ ਕੌਣ ਹੈ, ਕਿੰਨੀ ਵੱਡੀਆਂ ਤਾਕਤਾਂ ਨੇ? ਤੁਸੀਂ ਦੇਖਿਆ ਸੰਨ 2020 'ਚ ਤਰਨਤਾਰਨ ਜ਼ਿਲ੍ਹੇ ਦੇ ਕਈ ਪਿੰਡਾਂ 'ਚ 125 ਤੋਂ ਵੀ ਵੱਧ ਮੌਤਾਂ ਇਹੀ ਇਸੇ ਤਰ੍ਹਾਂ ਨਕਲੀ ਸ਼ਰਾਬ ਨਾਲ ਹੋਈ ਸੀ। ਉਦੋਂ ਕੋਵਿਡ ਲੋਕਡਾਊਨ ਲੱਗਿਆ ਸੀ। ਕੋਵਿਡ ਲੋਕਡਾਊਨ ਦੇ ਵਿੱਚ ਵੀ ਪਾਣੀ ਮਿਲੇ ਨਾ ਮਿਲੇ, ਲੇਕਿਨ ਸ਼ਰਾਬ ਸਰੇਆਮ ਵਰਤਾਈ ਜਾ ਰਹੀ ਸੀ। ਕੋਵਿਡ ਲੋਕਡਾਊਨ ਜਦੋਂ ਪੁਲਿਸ ਦੀ ਇੰਨੀ ਗਸ਼ਤ ਹੁੰਦੀ ਹੈ, ਇੰਨੇ ਲੋਕ ਕੁੱਟੇ ਪੁਲਿਸ ਨੇ ਬਈ ਤੁਸੀਂ ਬਾਹਰ ਗਲੀ 'ਚ ਕਿਉਂ ਫਿਰਦੇ ਹੋ, ਲੇਕਿਨ ਕੱਚੀ ਸ਼ਰਾਬ ਵਾਲੇ ਸਰੇਆਮ ਗਲੀਆਂ 'ਚ ਫਿਰ ਕੇ ਸ਼ਰਾਬ ਵੰਡ ਰਹੇ ਸੀ ਸੰਨ 2020 ਲੋਕਡਾਊਨ ਵੇਲੇ। ਉਹਨਾਂ ਤੇ ਕੋਈ ਕੁੱਟਮਾਰ ਨਹੀਂ, ਉਹਨਾਂ ਤੇ ਕੋਈ ਕਿਸੇ ਤਰ੍ਹਾਂ ਦੀ ਵੀ ਰੋਕ ਨਹੀਂ। ਅੱਜ ਉਸੇ ਦਾ ਨਤੀਜਾ ਹੈ। ਇਹ ਵੀ ਸੁਣਨ ਨੂੰ ਮਿਲਿਆ ਬਈ ਚੋਣਾਂ ਵੇਲੇ ਪਿਛਲੇ ਵਰ੍ਹਿਆਂ 'ਚ ਕਿਸ ਤਰ੍ਹਾਂ ਨਕਲੀ ਸ਼ਰਾਬ ਵੰਡੀ ਜਾਂਦੀ ਹੈ, ਸ਼ਰਾਬ ਵੰਡੀ ਜਾਂਦੀ ਹੈ, ਸ਼ਰਾਬ ਦੇ ਰੂਪ 'ਚ ਰਿਸ਼ਵਤ ਦਿੱਤੀ ਜਾਂਦੀ ਹੈ।